ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਆ, ਜਿਹਦੇ ਚੋਂ ਇੱਕ ਗੱਭਣ ਚੈੱਕ ਪਾਸ ਆ ਜੀ ਤੇ ਤਿੰਨ ਬੱਚੇ ਆ ਜੀ, ਖੀਰੀਆਂ ਨੇ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਭਾਈ ਜੀ। ਨਾਂ ਜੀ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਜੀ। ਉਮਰ ਬੱਚੇ ਦੀ ਕਿੰਨੀ ਕੁ ਹੈ ਜੀ?
ਇਹ ਜੀ ਦੋ ਦੰਦ ਹੋਈ ਆ, ਤੁਸੀਂ ਆਪਦੇ ਹਿਸਾਬ ਨਾਲ ਗਿਣ ਲਓ, ਚੱਕੇ ਹੀ ਆ ਦੋ ਦੰਦ। ਹਾਂ, ਸਟਾਰਟ ਕੀਤੇ ਵਾਹਾਂ ਹੋਊਗੀ ਜੀ ਇਹ ਮਸਾਂ ਅਠਾਰਾਂ ਉੱਨੀ ਮਹੀਨਿਆਂ ਦੀ ਹੋਊਗੀ ਜੀ।
ਸਟਾਰਟ ਹੀ ਕੀਤੇ ਆ। ਠੀਕ ਹੈ ਜੀ, ਚਲੋ ਵੀਹਾਂ ਦੀ ਲਾ ਲਓ ਜਾਂ ਦੋ ਸਾਲ।
ਜਿਆਦੇ ਲਾ ਲਓ ਜੀ ਦੋ ਜਾਂ ਵੀਹਾਂ ਮਹੀਨਿਆਂ ਦੀ ਲਾ ਲਓ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ। ਜਦੋਂ ਮੈਂ ਚੈੱਕ ਕਰਾਈ ਆ, ਮੇਰੀ ਵੀਡੀਓ ਬਣਾਈ ਹੋਈ ਆ ਡਾਕਟਰ ਤੋਂ।
ਠੀਕ ਹੈ ਜੀ,
ਹਾਂ, ਉਹਨਾਂ ਨੇ ਘਰਦਿਆਂ ਨੇ ਮੈਨੂੰ ਕਿਹਾ ਸੀ ਵੀ ਪੰਜ ਮਹੀਨੇ ਤੇ ਤਿੰਨਾਂ ਦਿਨਾਂ ਦੀ, ਡਾਕਟਰ ਨੇ ਵੀ ਇਹੀ ਗੱਲ ਕਹੀ ਆ, ਵੀਡੀਓ 'ਚ ਵੀ ਕਹੂਗਾ ਵੀ ਉਹ ਕਹਿੰਦਾ ਪੰਜ ਪਲੱਸ ਆ। ਮੈਂ ਆਪ ਡਾਕਟਰ ਸੱਦਿਆ ਸੀਗਾ।
ਠੀਕ ਹੈ ਜੀ, ਆਪ ਦਾ ਪਰਸਨਲ ਡਾਕਟਰ।
ਹਾਂਜੀ, ਹਾਂ, ਆਪਦਾ ਪਰਸਨਲ ਡਾਕਟਰ ਸੱਦਿਆ ਸੀ, ਉਹਦੀ ਮੈਂ ਵੀਡੀਓ ਵੀ ਬਣਾਈ ਆ।
ਠੀਕ ਆ, ਤੇ ਇਹਦਾ ਵੀਰੇ ਜਿਹੜਾ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਨਹੀਂ?
ਨਹੀਂ ਹੈ ਐਵੇਂ ਆਪਾਂ ਇਹਦਾ ਵੀ ਨਹੀਂ ਪਤਾ, ਬਾਕੀ ਜੀ ਆਪ ਦੱਸਦੀ ਆ, ਖੁੱਲੀ ਛੱਡੀ ਸੀ ਉਹਨਾਂ ਦੀ, ਐਵੇਂ ਆਪਾਂ ਝੂਠ ਮਾਰ ਕੇ ਨਾ ਮੈਂ ਪੁੱਛਿਆ ਨਾ ਉਹਨਾਂ ਨੇ ਮੈਨੂੰ ਦੱਸਿਆ।
ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਬਈ, ਇਹ ਨਗ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਜੀ।
ਹਾਂ,
ਮੂੰਹ ਤੋਂ ਦੋ ਦੰਦ ਆ ਜੀ, ਬੱਚਾ ਹੀ ਆ ਹਜੇ ਜੀ, ਤੇ ਹਾਈਟ ਵੀ ਚੰਗੀ ਆ ਜੀ, ਜਿਹੜੇ ਹਿਸਾਬ ਨਾਲ ਬੱਚਾ ਹਜੇ ਕਰਮ ਵਾਲੀ ਕੱਦ ਕਰੂਗੀ ਚੰਗਾ। ਬਾਕੀ ਜਿਹੜੀ ਮੇਨ ਗੱਲ ਆ, ਸਹੀ ਗੱਲ ਆ ਜੀ, ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਜੇ ਤਾਂ ਜੀ ਇਹਨੇ ਚਾਰ ਮਹੀਨੇ ਪੰਜ ਕੱਦ ਕਰਨਾ ਜੀ। ਹਾਂ,
ਮੇਰੀ ਸਪੈਸ਼ਲੀ ਬੇਨਤੀ ਆ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਜ਼ਰੂਰ ਲੈ ਕੇ ਆਇਓ ਜੀ। ਬਰੀਡ ਦਾ ਅੰਤ ਕੋਈ ਨਹੀਂ ਜੀ। ਬਾਈ ਕਹਿੰਦਾ ਸੀਮਨ ਰਿਕਾਰਡ ਆਪਣੇ ਕੋਲ ਕੋਈ ਨਹੀਂ ਜੀ, ਐਵੇਂ ਤੁਹਾਨੂੰ ਕਹਿ ਦਈਏ ਵੀਰੇ ਫਲਾਨੇ ਸੀਮਨ ਦੀ ਆ, ਤੇ ਪਰ ਖੁਦ ਗਵਾਹੀ ਭਰਦੀ ਆ ਜੀ ਬੱਚੀ ਬਈ ਕਿਹੜੇ ਸੀਮਨ ਦੀ। ਮੋੜ ਲਿਆਈ ਵੀਰੇ। ਬਾਕੀ ਹਾਂ, ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਜੀ, ਚੰਗੀ ਹਾਈਟ ਆ ਜੀ, ਬਾਈ ਦੇ ਹਿਸਾਬ ਨਾਲ ਲਾ ਲਓ।
ਮੇਰੇ ਜਿੱਡੀ ਕੋਈ ਹੈ ਜੀ, ਵੇਖ ਲਓ ਹੁਣੇ
ਤੇ ਜਦੋਂ ਨੂੰ ਕਰਮ ਵਾਲੀ ਨੇ ਸੂਣਾ, ਉਦੋਂ ਨੂੰ ਪੂਰਾ ਵਜਨ ਵੀ ਚੰਗਾ ਬਣ ਜਾਣਾ ਤੇ ਕੱਦ ਵੀ ਚੰਗਾ ਬਣ ਜਾਣਾ। ਬਿਊਟੀ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ, ਫੇਸ ਕੁਆਲਿਟੀ ਸੋਹਣੀ ਆ। ਜਿਹੜੇ ਵੀਰ ਬਰੀਡਡ ਹੋਣਗੇ ਜੀ, ਉਹ ਬੰਦਿਆਂ ਨੇ ਪਰਖ ਕਰ ਹੀ ਲੈਣੀ ਹੈ ਜੀ ਕਿਹੜੇ ਸੀਮਨ ਦੀ ਆ।
ਆ ਥਣ ਦੇਖ ਲਓ ਜੀ, ਮੋਟਾ ਮੋਟਾ ਲੱਗਾ ਇੱਧਰ।
ਬਾਕੀ ਮੋਟਾ ਪੂਰਾ ਥਣ ਲੱਗਿਆ, ਝੋਲੀ ਚੰਗੀ ਆ। ਆਪਾਂ ਤੁਹਾਨੂੰ ਬੈਕ ਸਾਈਡ ਤੋਂ ਪਹਿਲਾਂ ਵੀ ਦਿਖਾਤੀ ਹੈ ਜੀ, ਹੁਣ ਵੀ ਦਿਖਾ ਦਿੰਨੇ ਆ। ਥੋੜਾ ਜਿਹਾ ਡਰਦਾ ਹੁੰਦਾ ਜੀ ਪਸ਼ੂ, ਉਹ ਕੋਈ ਗੱਲ ਨਹੀਂ ਵੀਰੇ। ਹੋਰ ਸ਼ੰਕ ਕੋਈ ਨਹੀਂ ਜੀ।
ਕਿਸੇ ਪਸ਼ੂ ਦੇ ਫੋੜ ਛਾਂਗ ਹੋਵੇ ਜੀ, ਉਹ ਆਪਣੀ ਤਸੱਲੀ ਹੈ ਇਹ ਚੀਜ਼ ਦੀ, ਕਿਸੇ ਦੇ ਵੀ ਹੋਵੇ।
ਠੀਕ ਹੈ ਜੀ, ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦੀ ਜੀ ਆਪਾਂ ਹਾਂ ਨਾ ਆਪਣੇ ਜਿਹੜੇ ਰੇਟ ਹੋਣਗੇ ਉਦੋਂ ਵੀ ਆਪਾਂ ਕਹੀ, ਜਿਹੜੀ ਪਰਸੋਂ ਵੀਡੀਓ ਬਣਾਈ ਸੀ, ਕਿਉਂਕਿ ਡੇਲੀ ਬਣਾਉਨੇ ਆ ਆਪਣੇ, ਜਮਾਂ ਜੈਸ ਨੋ ਵਾਲੇ ਹੁੰਦੇ ਆ।
ਠੀਕ ਹੈ ਜੀ,
ਇਹਦੀ ਹਾਂ ਨਾ ਸਤਵੰਜਾ ਹਜ਼ਾਰ ਦੀ ਹੈ ਜੀ।
ਹੋ ਜੂ ਮਾੜਾ ਮੋਟਾ।
ਹਾਂ, ਮਾੜਾ ਜਿਹਾ ਮੋਟਾ ਹੋ ਜਾਊਗਾ ਜੀ।
ਠੀਕ ਹੈ ਜੀ, ਯੈਸ ਨੋ ਸਤਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਹਾਂਜੀ,
ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ।
ਚਾਰਾਂ ਮਹੀਨਿਆਂ ਨੂੰ ਜੀ ਇਹਨੇ ਲੱਖ ਸਵਾ ਲੱਖ ਦੀ ਹੋਣਾ, ਜਿਹੜੇ ਬੰਦੇ ਨੇ ਮਾਰ ਲਿਆ ਡਬਲ ਕਰਦੀ ਹੈ, ਤਿਆਰ ਸਾਰੀ ਕੁਛ ਆ।
ਸਹੀ ਗੱਲ। ਤੇ ਉਦੋਂ ਬਾਈ ਸਮਾਂ ਵੀ ਕਿਹੜਾ ਆ ਜਾਣਾ ਪਤਾ।
ਹਾਂ, ਬਾਕੀ ਸੁਨੱਖੀ ਕੰਨ ਕੁੰਨ ਬੋਦੀ ਦੇਖ ਲਓ, ਕੋਈ ਹੈ ਕਿਸੇ ਪਾਸੇ ਕੱਚੀ ਹੈ ਜੀ।
ਸਹੀ ਗੱਲ ਆ ਜੀ। ਉਦੋਂ ਮਹੀਨਾ ਵੀ ਬਾਈ ਜਨਵਰੀ ਦਾ ਹੋਣਾ ਤੇ ਜਨਵਰੀ 'ਚ ਤੁਹਾਨੂੰ ਪਤਾ ਖਿੱਚ ਕਿੰਨੀ, ਸਾਰੀ ਗਰਮੀ ਖਿੱਚ ਵੀ ਬਹੁਤ ਹੁੰਦੀ ਹੈ, ਬਾਕੀ ਡਿਮਾਂਡ ਬਹੁਤ ਹੁੰਦੀ ਹੈ ਜੀ।
ਹਾਂ, ਸਾਰੀ ਗਰਮੀ ਦੁੱਧ ਪਿਆਊਗੀ ਜੀ। ਹਾਂ ਹਾਂਜੀ, ਉਦੋਂ ਬਹੁਤ। ਹਾਂਜੀ, ਇਹ ਵੀ ਇਹ ਤਿੰਨੇ ਖੀਰੀਆਂ ਵੱਛੀਆਂ ਜੀ।
ਦੋ ਨੰਬਰ ਆ ਇਹਦੀ।
ਇਹ ਮੈਂ ਮੈਂ ਕਹਿੰਦਾ ਜੀ ਕੋਈ ਬੰਦਾ ਦੂਰੋਂ ਆ ਜਾਏ, ਜੇ ਖੀਰੀ ਦਾ ਕੋਈ ਦੰਦ ਵੀ ਡਿੱਗਿਆ ਕਹਿ ਦੇਵੇ ਤੇ ਉਹ ਚੀਜ਼ ਦੀ ਵੀ ਆਪਣੀ ਗਾਰੰਟੀ ਆ।
ਅੱਛਾ, ਕਿਆ ਓਰੀਜਨਲ ਓਰੀਜਨਲ ਖੀਰੀਆਂ। ਠੀਕ ਹੈ ਜੀ, ਠੀਕ ਆ ਬਾਈ, ਬੱਚੇ ਦੱਸੀ ਜਾਂਦੇ।
ਬਾਕੀ ਇਹ ਦੱਸੀ ਜਾਂਦੇ ਬੱਚੇ ਆ ਜੀ ਇਹ। ਹਾਂਜੀ ਹਾਂਜੀ, ਆਹ ਦੇਖ ਲਓ ਥਣ ਲੱਗੇ ਕਿੰਨੀ ਵਧੀਆ ਵੱਛੀ ਆ।
ਬਾਕੀ ਬਾਈ ਆਪਾਂ ਕਲੀਅਰ ਕਲੀਅਰ ਵੀਡੀਓ 'ਚ ਤਾਂ ਕਰ ਦਿੰਨੇ ਹੁੰਨੇ ਕਿਉਂਕਿ ਸੱਜਣ ਨੇ ਕਿਸੇ ਨੇ ਦੂਰੋਂ ਨੇੜੇ ਚੱਲ ਕੇ।
ਇਹ ਦੋਨੇ ਇੱਕੋ ਘਰੋਂ ਲਈਆਂ ਆਪਾਂ, ਇੱਕ ਉਹ ਉਹ ਹਾਂ ਜੋੜਾ ਇੱਕ ਘਰੋਂ।
ਇਹ ਦੋਨੇ, ਇਹ ਜੋੜਾ ਇੱਕ ਕਰੋ, ਉਹ ਜੋੜਾ ਇੱਕ ਕਰੋ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਪਾਂ ਕਹਿ ਦਈਏ ਚਾਰੇ ਨਹੀਂ ਇੱਕ ਜਗ੍ਹਾ ਤੋਂ ਲਈਆਂ, ਬਾਕੀ ਇਹ ਦੱਸ ਦਿਆਂ ਵੀ ਅਗਲਿਆਂ ਦੀ ਸੁਭਾਈ ਜੀ, ਇੱਕੋ ਘਰੋਂ ਲਈਆਂ।
ਮਦਰ ਮਿਲਕ ਰਿਕਾਰਡ ਦੋ ਨੰਬਰ ਦਾ ਕੋਈ ਹੋਵੇ ਜਾਂ ਸੀਮਾ ਰਿਕਾਰਡ?
ਨਹੀਂ ਜੀ, ਆਪਣੇ ਕੋਲੇ ਇੱਕ ਨਹੀਂ, ਆਪਣੇ ਕੋਲੇ ਜੀ
ਆਪਣੇ ਕੋਲ ਕੋਈ ਇਹਦਾ ਹੈ ਨਹੀਂ ਸੀਮਾ ਰਿਕਾਰਡ।
ਬਾਈ ਆਪਣੇ ਦਾ ਆਹੀ ਰਿਕਾਰਡ ਆ ਸਾਹਮਣੇ ਜਿਹੜੇ ਦਿਖੀ ਜਾਂਦੇ।
ਆ ਸਾਹਮਣੇ ਹੀ ਹੈ ਜੀ।
ਹਾਂ ਹਾਂ,
ਬਿਊਟੀਆਂ ਤੁਸੀਂ ਸਾਹਮਣੇ ਤੋਂ ਚੈੱਕ ਕਰੋ। ਬੱਚਾ ਜੀ ਖੀਰਾ ਬੱਚਾ ਜੀ ਹਜੇ, ਤੇ ਬਾਕੀ ਖੋਟ ਛਾਂਕ ਕੋਈ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਜੀ ਹਾਂ ਨਾ ਚੌਵੀ ਹਜ਼ਾਰ ਰੁਪਈਆ। ਹਾਂ, ਜੈਸ ਨੂੰ ਜਮਾਂ ਜਾਇਜ਼ ਰੇਟ ਆ ਜੀ।
ਚੌਵੀ ਹਜ਼ਾਰ ਰੁਪਏ।
ਹੋਰ ਦੋ ਮਹੀਨਿਆਂ ਨੂੰ ਟੀਕਾ ਤਿੰਨਾਂ ਨੇ ਲੈ ਲੈਣਾ, ਤਿੰਨਾਂ ਤਿੰਨਾਂ ਮਹੀਨਿਆਂ ਨੂੰ ਟੀਕਾ ਜੀ।
ਠੀਕ ਹੈ ਜੀ, ਚੌਵੀ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਹਾਂਜੀ
ਬਾਕੀ ਚਲੋ ਮਾੜਾ ਮੋਟਾ ਹੋ ਜੂ ਜੇ ਕੋਈ ਜੋੜਾ ਲੈ ਜੇ।
ਹਾਂ
ਅੱਗੇ ਵੀਰੇ ਆਹ ਦੋਨੇ ਜਰਸੀਆਂ ਆ ਜਾਂਦੀਆਂ, ਇਹ ਕਾਫੀ ਕਲਰ ਚ ਆ ਜਾਂਦੀ ਆ, ਆਹ ਸੁਨਹਿਰੀ ਜੇ ਕਲਰ ਚ ਆ ਜਾਂਦੀ ਆ ਜੀ, ਬਦਾਮੀ ਚ ਆ ਜਾਂਦੀਆਂ ਜੀ।
ਹਾਂ ਜੀ, ਇਹ ਦੋਨੇ ਹਾਂ ਬਦਾਮੀ ਬਦਾਮੀ ਕਲਰ। ਹਾਂਜੀ,
ਤੇ ਇਹ ਵੀ ਦੋਨੇ ਖੀਰੀਆਂ ਝੋਲੀਆਂ ਦੋਨਾਂ ਦੀਆਂ ਦਿਖਾ ਦਿੰਨੇ ਆ, ਸੋਹਣੀ ਆ ਜੀ।
ਦੇਖ ਲਓ ਜੀ ਥਣ ਝੋਲੀ ਇਹਨਾਂ ਦੇ। ਹਾਂ ਹਾਂ ਹਾਂਜੀ,
ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਤੇ ਇਹਨਾਂ ਫਿਰ ਜਿਹੜਾ ਡਿਮਾਂਡ ਦੋਨਾਂ ਦੀ ਕਰਨੀ ਕਿ
ਇਹ ਦੋਨਾਂ ਦੀ ਦਾ ਇਹਨਾਂ ਦਾ ਦੋਨਾਂ ਦਾ ਤੇਤੀ ਹਜ਼ਾਰ ਹੈ, ਜੇ ਜੋੜਾ ਲਊਗਾ ਤਾਂ ਅਠਾਈ ਹਜ਼ਾਰ ਦਾ ਦੇ ਦੇਣਗੇ।
ਜੇ ਆਪਾਂ ਲਵਾਂਗੇ ਸਾਢੇ ਸੋਲਾਂ ਹਜ਼ਾਰ ਰੁਪਿਆ।
ਕੱਲੀ ਕੱਲੀ ਲਊਗਾ ਬੰਦਾ ਜੀ ਇੱਕ ਇਹਦੇ ਚ। ਹਾਂ, ਇੱਕ ਇੱਕ ਮਹਿੰਗੀ ਆ ਜੀ, ਇੱਕ ਸਸਤੀ ਆ।
ਚਲੋ
ਉਹ ਤੇਤੀ ਹਜ਼ਾਰ ਦੀ ਜਿਹੜਾ ਮੰਗੂਗਾ ਬੰਦਾ ਉਹਨੂੰ ਆਪਾਂ ਦੱਸ ਦਿਆਂਗੇ, ਜੇ ਜੋੜਾ ਲਊਗਾ ਤਾਂ ਅਠਾਈ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ।
ਆਪਾਂ ਨੂੰ ਤਾਂ ਜੀ ਕਮਾਈ ਦਾ ਮਸਲਾ ਦੋ ਹਜ਼ਾਰ ਰੁਪਏ ਨਾਲ।
ਜਾਣੀ ਇੱਕ ਦਾ ਸੋਲਾਂ ਹਜ਼ਾਰ, ਇੱਕ ਦਾ ਸਤਾਰਾਂ ਹਜ਼ਾਰ ਆ ਜੇ ਕੱਲੀ ਕੱਲੀ ਦਾ ਲਓਗੇ, ਤੇ ਜੇ ਕੋਈ ਇਕੱਠੀਆਂ ਲੈ ਲੂਗਾ ਤਾਂ ਤੀਹ ਹਜ਼ਾਰ ਦੀਆਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਬਹਿ ਜਾਣਗੀਆਂ।
ਹਾਂ, ਆ ਇੱਕ ਦਸ ਸਤਾਰਾਂ। ਹਾਂਜੀ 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 ਹਾਂਜੀ, ਕਈ ਕਈਆਂ ਨੂੰ ਜੀ ਹੁਣ ਇੱਕ ਪਸੰਦ ਆ, ਚੰਗੀ ਲੈ ਲੈਂਦਾ ਅਗਲਾ, ਫਿਰ ਦੂਜੀ ਸਾਡੀ ਘਟਦੀ ਹੈ ਜੀ ਉਹ, ਫਿਰ ਇੱਕ ਨੂੰ ਤਾਂ ਵੱਧ ਲਾਉਣਾ ਹੀ ਪੈਂਦਾ ਸਾਨੂੰ, ਮਜਬੂਰੀ ਹੁੰਦੀ ਹੈ।
ਠੀਕ ਹੈ, ਹਾਂਜੀ, ਫਿਰ ਘੱਟ ਦਿਓ ਇੱਕ। ਸਹੀ ਗੱਲ ਹੈ ਜੀ,
ਜੇ ਜੋੜਾ ਲਊਗਾ ਸਾਨੂੰ ਦੋ ਹਜ਼ਾਰ ਰੁਪਇਆ ਜਦੋਂ ਆ ਗਿਆ ਸੀ ਦੇ ਹੀ ਦੇਣੀਆਂ ਜੀ, ਸਾਡਾ ਤਾਂ ਕੰਮ ਹੀ ਇਹ ਆ।
ਸਹੀ ਸਹੀ ਗੱਲ ਹੈ ਜੀ, ਆਪਾਂ ਤਾਂ ਹੋਰ ਲੈ ਆਉਣੀ ਹੈ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਬਰੀਡ ਵਾਈਜ਼ ਪੂਰੀਆਂ ਹੀ ਚੰਗੀਆਂ ਨੇ ਜੀ। ਜਿਹਨੂੰ ਨਾਗ ਕੋਈ ਵੀ ਫਿੱਟ ਬੈਠੂਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।